ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਲਖਵਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ, ਲੱਖੇ ਬਾਈ ਦੇ ਕੋਲ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ। ਸੋ ਪਸ਼ੂ ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੇ ਆ ਇਸ ਕਿੱਲੇ ਤੋਂ। ਚਾਰੇ ਨਗ ਜਿਹੜੇ ਗੱਭਣ ਹੋਣਗੇ, ਜਿਹਦੇ ਵਿੱਚ ਤੁਸੀਂ ਵੇਖੋਗੇ ਤਕਰੀਬਨ ਦੋ ਤੋਂ ਤਿੰਨ ਨਗ ਜਿਹੜੇ ਆ ਵਹਿੜਾਂ, ਇੱਕ ਮੱਝ ਦਿਖਾਵਾਂਗੇ ਆਪਾਂ। ਬਾਕੀ ਹਫਤੇ ਦੇ ਵਿੱਚ ਵਿੱਚ ਸਾਰੇ ਪਸ਼ੂ ਬਿਲਕੁਲ ਸੂਣ ਦੀ ਤਿਆਰੀ ਤੇ ਆ। ਪਿੰਡ ਕੋਟ ਬੁੱਢਾ ਬਿਲਕੁਲ ਨੇੜੇ ਤੂਤ ਭੰਗਾਲਾ ਪਿੰਡ ਰਹਿ ਜਾਂਦਾ, ਇਧਰੋਂ ਦੁਬਲੀ ਪਿੰਡ ਬਿਲਕੁਲ ਲਾਗੇ ਆ, ਸੀਤੋ ਪਿੰਡ ਹਰੀਕੇ ਪੱਤਣ ਤੋਂ ਕੋਈ ਜ਼ਿਆਦਾ ਨਹੀਂਗਾ, ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਬਾਕੀ ਇੱਥੇ ਆਣ ਕੇ ਵਿਜ਼ਿਟ ਕਰਕੇ ਮੇਰਾ ਭਰਾ ਤੁਸੀਂ ਆਪਣੇ ਪਸ਼ੂ ਬਿਲਕੁਲ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਮਾਲ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ। ਅੱਜ ਤਰੀਕ ਦੋ ਅਕਤੂਬਰ ਤੇ ਸਮਾਂ ਮਾਰਨਿੰਗ ਦੋਸਤੋ ਕੋਈ ਮਾਰਨਿੰਗ ਦੇ ਸਾਢੇ ਕੁ ਅੱਠ ਪੌਣੇ ਨੌ, ਨੌ ਕੁ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਾਂਗੇ। ਸੋ ਨਾਲ ਦੀ ਨਾਲ ਹੀ ਅੱਜ ਦੁਸਹਿਰੇ ਦਾ ਤਿਉਹਾਰ ਹੈ, ਸੋ ਸਾਰੇ ਬਿਲਕੁਲ ਜਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਸਮੂਹ ਸਿੱਖ ਭਾਈਚਾਰੇ ਨੂੰ, ਸਾਰੇ ਭਾਈਚਾਰੇ ਨੂੰ, ਠੀਕ ਹੈ ਜੀ, ਚਲੋ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਜਿਉਂਦੇ ਵਸਦੇ ਰਹੋ ਸਾਰੇ ਮੇਰੇ ਭੈਣ ਭਰਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਲਖਵਿੰਦਰ ਲੱਖੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂ ਵਧੀਆ, ਬਹੁਤ ਵਧੀਆ ਵੀਰੇ। ਲੱਖੇ ਠੀਕ ਠਾਕ?
ਐ ਕਿਰਪਾ ਵੀਰ ਜੀ ਮਾਲਕ ਦੀ ਕੋਈ ਨਹੀਂ।
ਹਾਂ, ਤੇ ਲੱਖੇ ਬਾਈ ਨੇ ਦੱਸਿਆ ਵੀ ਅੱਜ, ਮੈਂ ਕਿਹਾ ਵੀ ਦੁਸਹਿਰਾ, ਦੁਸਹਿਰੇ ਦਾ ਤਾਂ ਚੇਤਾ।
ਆਹੋ, ਉਹ ਫਿਰ ਆਪਣੇ ਆਪਣੇ ਨਾ ਬਾਬੇ ਕਰਦੇ ਆ, ਬਾਬੇ ਬਿਧੀ ਚੰਦ ਜੀ ਪ੍ਰੋਗਰਾਮ ਕਰਦੇ ਦੁਸਹਿਰੇ ਮਾਤਾ ਦਾ ਸ਼ਸਤਰ ਪੂਜਾ, ਤੇ ਉਹਦਾ ਕਰਕੇ ਆਪਾਂ ਨੂੰ ਅਖੰਡ ਪਾਠ ਸਾਹਿਬ ਦਸਮ ਗ੍ਰੰਥ, ਹਾਂਜੀ, ਦਸ ਦਸਮ ਗ੍ਰੰਥ ਦਾ ਅਖੰਡ ਪਾਠ ਸਾਹਿਬ ਚੱਲਣ ਡਿਆ ਨਾ।
ਹਾਂ ਹਾਂ ਆ ਅਖੰਡ ਪਾਠ ਸਾਹਿਬ,
ਹਾਂਜੀ ਜੀ, ਤੇ ਆਪਾਂ ਨੂੰ ਪਤਾ ਵੀ ਪ੍ਰੋਗਰਾਮ ਦੁਪਹਿਰੇ ਹੈ ਦੁਸਹਿਰੇ ਦਾ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਚਲੋ ਮਹਾਰਾਜ ਮਿਹਰ ਕਰੇ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ, ਬਿਲਕੁਲ ਜੀ, ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਲੋ ਖੁਸ਼ੀਆਂ ਦਾ ਦਿਹਾੜਾ, ਹਰ ਇੱਕ ਦਿਹਾੜਾ ਖੁਸ਼ੀਆਂ ਦਾ ਹੀ ਹੋਣਾ ਚਾਹੀਦਾ ਹਰ ਇੱਕ ਦੇ। ਅਹ ਜੋ ਕਰਦਾ ਮਾਲਕ ਚੰਗਾ ਹੀ ਕਰਦਾ। ਹਾਂਜੀ
ਸੋ ਜਿਵੇਂ ਉਹਦੀ ਗੱਲ ਸੁਣਾਂ ਵੀ ਅੱਜ ਤੋਂ ਵੀਹਾਂ ਦਿਨਾਂ ਬਾਅਦ ਦੀਵਾਲੀ ਹੈ ਜੀ, ਹਨਾ, ਤੇ ਜਿਹੜੇ ਤਿਉਹਾਰ ਆ ਵੀ ਇਹ ਕਾਫੀ ਵੱਡੇ ਤਿਉਹਾਰ ਹੀ ਮੰਨੇ ਗਏ, ਹਨਾ, ਤੇ ਬਿਲਕੁਲ।
ਹਾਂਜੀ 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 ਮੰਨੇਗਾ ਜੀ ਇਸ ਤਰ੍ਹਾਂ ਹੀ।
ਸੋ ਨਾਲ ਦੀ ਨਾਲ ਹੀ ਅੱਜ ਦੋਸਤੋ ਜਿਹੜੇ ਵੀਰ ਲੱਖੇ ਦੇ ਫਾਰਮ ਤੋਂ ਇਸ ਕਿੱਲੇ ਤੋਂ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ, ਟੋਟਲ ਚਾਰ ਨਗ ਨੇ। ਇੱਕ ਵੱਡੀ ਵੈੜ ਦਿਖਾ ਦਿਆਂਗੇ, ਇੱਕ ਤਕਰੀਬਨ ਕੋਈ ਅਠਾਰਾਂ ਵੀਹ ਲੀਟਰ ਦੁੱਧ ਚਵਾਉਣ ਵਾਲੀ ਆ, ਇੱਕ ਕ੍ਰਾਸ ਬਰੀਡ ਦੇ ਵਿੱਚ ਦਿਖਾ ਦਿਆਂਗੇ ਤੇ ਇੱਕ ਮੱਝ ਹੋਊਗੀ। ਸੋ ਚਾਰ ਨਗ ਹੈ, ਚੌਂ ਨਗਾਂ ਦੀ ਡਿਟੇਲ ਆਪਾਂ ਲੈਨੇ ਆ। ਲੱਖੇ ਵੀਰ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਇੱਥੇ ਤੋਂ ਕਰ ਦੋ ਵੱਡੀ ਵੇਟ ਤੋਂ।
ਲਓ ਵੀ ਇਸ ਵੈੜ ਤੋਂ ਦੋਸਤੋ ਸ਼ੁਰੂਆਤ ਕਰਦੇ ਆ। ਫੁੱਲ ਹਾਈਟ, ਕੱਦ, ਪੂਰੀ ਲੈਂਥ ਲੰਬਾਈ ਦੇ ਵਿੱਚ ਤੁਸੀਂ ਇਹ ਵੈੜ ਦੇਖੋਗੇ। ਐਚ ਐਫ ਦੇ ਨਾਲ ਕੋਈ ਕ੍ਰਾਸ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਹਾਂ ਹਾਂਜੀ,
ਤੇ ਲਖਵਿੰਦਰ ਵੀਰ, ਸੂਬਿਆਂ ਦੇ ਵਿੱਚ ਕਿਵੇਂ ਆ?
ਸੋ ਤੀਜੇ ਸੌ ਵੀਰ ਜੀ ਪਿੰਡੋਂ ਲਈ ਆਪਾਂ ਬੈਠ।
ਠੀਕ ਆ ਜੀ, ਵੀ ਲੋਕਲੋਂ ਪਿੰਡੋਂ ਹੀ ਪਰਚੇਜ ਕੀਤੀ ਆ, ਠੀਕ ਆ।
ਹਾਂਜੀ, ਦੁਬਲੀਆਂ ਦੁਬਲੀਆਂ ਲਈ ਲਾ ਨਾਲ ਪਿੰਡ ਆਪਣੇ। ਹਾਂਜੀ ਹਾਂਜੀ।
ਤੇ ਸੂਆ ਤੀਜਾ, ਬਾਕੀ ਕੋਈ ਪਿੱਛੋਂ ਘਰ ਵਾਲਿਆਂ ਦੱਸਾਂ ਕੋਈ ਦੁੱਧ ਕਿੰਨਾ ਕੁ ਚਵਾਇਆ?
ਤੇ ਤੇ- ਤੀਜਾ ਦੱਸਿਆ ਵੀਰ ਉਹਨਾਂ ਨੇ ਵੀ, ਉਹਨਾਂ ਜੋ ਮਰਜ਼ੀ ਦੱਸਿਆ ਵੀ ਤੀਹ ਪਲੱਸ ਵਾਲੀ ਵੈੜ ਹੈ, ਉਹਦੇ ਵੱਧ ਵੀ ਚਲੋ ਭੈਣ ਭਰਾ ਕੋਈ ਦੱਸ ਵੀ ਸਕਦਾ ਵਾ।
ਅੱਛਾ ਜੀ, ਹਾਂ
ਬਾਕੀ ਰਾਸਤਿਆਂ ਚਲੋ ਮਹਾਰਾਜ ਕਿਰਪਾ ਰੱਖੇ, ਕੋਈ ਚੰਗੇ ਫਾਰਮਰ ਚੱਲਦੇ ਭਾਵੇਂ ਵੈੜ ਥੱਲੇ ਚਾਲੀ ਕਿਲੋ ਦੁੱਧ ਨਾ ਜੋੜੇ, ਪਰ ਮੈਂ ਮੰਨਦਾ ਤੀਹ ਪਲੱਸ ਵਾਲੀ ਹੈਗੀ ਹੈ।
ਹਾਂ, ਵੀ ਹਰੇਕ ਦਾ ਆਪੋ ਆਪਣਾ ਅੰਦਾਜ਼ਾ ਹੁੰਦਾ, ਤੁਹਾਡਾ ਅੰਦਾਜ਼ਾ ਆਈਡੀਆ ਵੀ ਇਹ ਤੀਹ ਲੀਟਰ ਅਠਾਈ ਤੀਹ ਲੀਟਰ ਦੁੱਧ ਚਵਾਉਣਾ ਚਾਹੀਦਾ।
ਹਾਂਜੀ ਹਾਂਜੀ ਜੀ, ਤੀਹ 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 ਤੋਂ ਪਲੱਸ ਕਰ ਜੋ ਵੀਰ, ਪੰਦਰਾਂ ਕਿਲੋ ਏਡੀ ਗਾਂ ਦਾ ਦੁੱਧ ਕੀ ਆਂਦਾ ਡੰਗ ਦਾ।
ਬਾਕੀ ਸੋ ਢਾਂਚਾ ਇਹਦਾ ਮੇਰੇ ਵੀਰ ਇੱਕ ਵਾਰੀ ਜ਼ਰੂਰ ਤੁਸੀਂ ਨਿਗਾਹ ਮਾਰ ਲਓ।
ਵੇਲ ਵੂਲ ਵੇਖੋਗੇ, ਵੇਲ ਵੀ ਸਪੈਸ਼ਲ ਆ, ਲੰਬਾਈ ਮਤਲਬ ਕੱਦ ਹਾਈਟ ਦੀ ਗੱਲ ਕਰਾਂਗੇ, ਕੱਦ ਵੀ ਵੱਡਾ, ਥਣ ਗੋਲ ਬਹੁਤ ਵਧੀਆ। ਬਾਕੀ ਅਗਲੇ ਥਣ ਦੇ ਨਾਲ ਅਗਲਾ ਥਣ ਸਾਈਜ਼ ਵਿੱਚ ਬਰਾਬਰ ਆ ਤੇ ਪਿਛਲੇ ਦਾ ਪਿਛਲਾ ਨਾਰਮਲ ਦਰਮਿਆਨੀ ਭਲੂਣ ਜਿਹੜੀ ਤੁਹਾਨੂੰ ਨਜ਼ਰ ਆਊਗੀ।
ਆ ਥੋੜੀ ਜਿਹੀ ਬੇਮਲੂਈ ਭਲੂਣ। ਹਾਂਜੀ ਹਾਂਜੀ,
ਬਾਕੀ ਆਰਡਰ ਊਡਰ ਦੀ ਕੁਆਲਿਟੀ ਬਿਲਕੁਲ ਵੇਖੋਗੇ ਤੁਸੀਂ, ਚੌਂ ਕੰਨੀਆਂ ਤੇ ਚੌਂ ਨੁਕਰਾਂ ਦੇ ਨਖੇੜ ਦੇ ਵਿੱਚ ਥਣ ਲੱਗਾ, ਮੁੱਠੀ ਥਣ ਆ। ਸੋ ਵੀਰ ਬਾਕੀ ਲਖਵਿੰਦਰ ਤਿੱਪਣ ਤਾਂ ਪੂਰੀ ਤਸੱਲੀ ਨਾਲ ਆਈ।
ਐ ਬਿਲਕੁਲ ਵੀਰ ਮੋਗੇ ਵਾਂਗੂ ਵਰਾ ਕੇ ਆਪਾਂ ਲਈ ਆ, ਤੇ ਜਿਹੜਾ ਭੈਣ ਭਰਾ ਆਉਂਦਾ ਆਪਦੀ ਇੱਥੇ ਪੂਰੀ ਪੁੱਲ ਤਸੱਲੀ ਕਰੇ, ਆਪਾਂ ਤੇ ਇਹੋ ਆਨੇ ਆ ਬਾਰ ਬਾਰ।
ਠੀਕ ਹੈ ਭਰਾ, ਠੀਕ ਆ।
ਹਾਂਜੀ
ਹਰਪ੍ਰੀਤ ਖੋਲੋ ਵੀਰ, ਦਿਖਾ ਦਿਆ ਜੀ। ਸੋ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਹਾਂਜੀ ਲਖਵਿੰਦਰ ਭਾਈ ਕੱਢ ਲਓ ਬਾਹਰ ਵੀਰ। ਸੋ ਦੋਸਤੋ ਬਾਕੀ ਇੱਕ ਵਾਰੀ ਤੋਰਾ ਤਾਰਾ ਤੁਹਾਨੂੰ ਆਪਾਂ ਪੂਰਾ ਦਰਬਾਰ ਕੱਢ ਕੇ ਤੋੜ ਕੇ ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਿੰਨੇ ਆ। ਸੋ ਹਾਈਟ ਕੱਦ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਵੀ ਫੁੱਲ ਵੱਡੀ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਐਚ ਐਫ ਕ੍ਰਾਸ ਬਰੀਡ ਦੇ ਵਿੱਚ। ਸੋ ਬਾਕੀ ਜਿਹੋ ਜਿਹਾ ਇਹਨੂੰ ਕਰਮ ਵਾਲੀ ਨੂੰ ਢਾਂਚਾ ਲੱਗਾ, ਜਿੱਡਾ ਕੁ ਆਰਡਰ ਲੇਵਾ ਇਸ ਵੈੜ ਦਾ, ਠੀਕ ਆ ਜੀ। ਉਮੀਦ ਆਪਾਂ ਕਰ ਸਕਦੇ ਆ ਵੀ ਚਲੋ ਕੋਈ ਅਠਾਈ ਤੀਹ ਲੀਟਰ ਦੁੱਧ ਇਹਨੂੰ ਚਵਾਉਣਾ ਚਾਹੀਦਾ। ਅੱਗੇ ਕਿਸੇ ਫਾਰਮਰ ਭਰਾ ਦੀ ਚੰਗੀ ਸੇਵਾ ਮੈਨੇਜਮੈਂਟ ਤੇ ਡਿਪੈਂਡ ਆ, ਠੀਕ ਆ ਜੀ ਗੱਲਬਾਤ। ਆਹ ਦੇਖੋ, ਆਹ ਦੇਖੋ ਜੀ,
ਲੈ ਜੀ ਫਿਰ ਕਿ ਸਰ ਗਿਆ
ਬਸ ਕੋਈ ਗੱਲ ਨਹੀਂ, ਠੀਕ ਆ ਜੀ, ਠੀਕ ਆ ਜੀ। ਸੋ ਵਜਨ ਵਜੂਦ ਪੂਰਾ ਕਰਮ ਵਾਲੀ ਨੂੰ, ਠੀਕ ਆ ਜੀ। ਵੱਡੀ ਵੈੜ ਆ। ਬਾਕੀ ਇੱਧਰ ਇੱਕ ਬਹਿਣੀ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੱਤਾ, ਇਧਰੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਨਾਰਮਲ ਜਿਹੜੀ ਲੇਵੇ ਦੇ ਉੱਪਰ ਭਲੂਣ ਜਿਹੜੀ ਉਹ ਤੁਹਾਨੂੰ ਨਜ਼ਰ ਆਊਗੀ। ਭਲਾ ਭਲਾ ਉਤਰ ਤੋਂ ਬਾਅਦ ਕਰਮ ਵਾਲੀ ਥਾਂ ਤਕਰੀਬਨ ਜਿਹੜਾ ਹੱਥੀ ਮੁੱਠੀ ਵਾਲੇ ਥਾਂ, ਜਿੱਦਾਂ ਮਰਜ਼ੀ ਕੋਈ ਹੱਥੀ ਚਵਾਈ ਕਰਕੇ ਆਪਣੀ ਤਸੱਲੀ ਕਰ ਲੇ, ਠੀਕ ਆ। ਸੋ ਕਿਸੇ ਫਾਰਮਰ ਭਰਾ ਕੋਲੇ ਬਿਲਕੁਲ ਮਸ਼ੀਨ ਅਵੇਲੇਬਲ ਹੈਗਾ, ਮਸ਼ੀਨਾਂ ਤੇ ਚਵਾਈ ਕਰ ਲਿਓ, ਹੱਥੀ ਚਵਾਈ ਕਰ ਲਿਆ ਜੀ। ਲਖਵਿੰਦਰ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਬੈੜ ਦੀ?
ਮੋਲ ਵੀਰ ਜਿੱਡੀ ਵਹਿੜ ਆ, ਮੁੱਲ ਤੇ ਭਾਵੇਂ ਕਰ ਲਈਏ ਲੱਖ ਹੀ, ਪਰ ਆਪਾਂ ਉਹ ਵੀ ਨਹੀਂ ਕਰਨਾ, ਨੱਬੇ ਵੀ ਨਹੀਂ ਕਰਨਾ, ਅੱਸੀ ਵੀ ਨਹੀਂ ਕਰਨਾ, ਹਾਂ ਨਾ ਪਝੱਤਰ ਹਜ਼ਾਰ ਦੀ ਵਹਿੜ ਦੇ ਦੂੰਗਾ।
ਹਾਂ ਹਾਂਜੀ, ਆ ਪਝੱਤਰ ਹਜ਼ਾਰ ਦੀ ਵੀ ਯੈਸ ਨੋ ਹੀ ਇਹ ਗੱਲ ਹਨਾ।
ਹਾਂਜੀ ਹਾਂਜੀ, ਤੀਹ ਜੈਸ ਨੋ ਆ, ਤੀਹ ਲੀਟਰ ਵਾਲੀ ਵਹਿੜ ਆ ਜੋ ਕੋਈ ਭੈਣ ਭਰਾ ਸਾਂਭਲੇ ਦੇ।
ਠੀਕ ਆ ਬਾਈ।
ਹਾਂਜੀ ਹਾਂਜੀ,
ਲਓ ਵੀ ਇਹ ਪਝੱਤਰ ਹਜ਼ਾਰ ਦੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ ਅੱਜ ਲਾਸਟ ਤੋਂ ਲਾਸਟ ਪਝੱਤਰ ਹਜ਼ਾਰ ਦੀ ਵੈੜ ਆ। ਬਾਕੀ ਜਿਹੜੇ ਭਰਾ ਕੇ ਡੇਅਰੀ ਪਰਪਸ ਵਾਸਤੇ ਚੰਗੇ ਪਸ਼ੂ ਖਰੀਦਣਾ ਚਾਹੁੰਦੇ ਹੈਗਾ, ਸਿਆਲ ਦੇ ਵਿੱਚ ਦੁੱਧ ਬਣਿਆ ਰਵੇ, ਉਹ ਮੇਰੇ ਭਰਾ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਕੋਈ ਪੱਚੀ ਲੀਟਰ ਤਾਂ ਵੀਰ ਚਾਹ ਬਣਾਉਂਦਾ ਵੀ ਵੀਹ ਪੱਚੀ ਲੀਟਰ ਤੋਂ ਪਲੱਸ ਚੱਲਣ ਲਈ ਵੈੜ ਚਾਹੀਦੀ ਆ, ਤੇ ਇਹਨੂੰ ਹੱਥ ਪਾ ਸਕਦੇ ਜੇ, ਵੈੜ ਵੱਡੀ ਆ। ਅੱਗੇ ਨੈਕਸਟ ਇੱਕ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਐਚ ਐਫ ਦਾ ਕ੍ਰਾਸ। ਲਖਵਿੰਦਰ ਵੀਰ ਸੂਬਿਆਂ ਦੇ ਵਿੱਚ ਇਹਦੀ ਕੀ ਡਿਟੇਲ ਜੇ?
ਇਹ ਦੂਜੇ ਸੂਏ ਵਹਿੜ ਆ ਵੀਰ।
ਦੂਜੇ ਸੂਬੇ ਆ, ਲੈ ਜੂ ਤੈਨੂੰ ਪੰਜ ਚਾਰ ਵੀ।
ਹਾਂਜੀ ਜੀ, ਇਹਦੇ ਵੀਰ ਪੰਜ ਕੁ ਦਿਨਾਂ ਦੇ ਦੱਸੇ ਮੁਤਾਬਕ ਪੰਜ ਕੁ ਦੇ ਰਹਿੰਦੇ ਆ, ਤੇ ਬਾਕੀ ਚਲੋ ਭਾਵੇਂ ਤੇ ਚਾਰ ਲੈ ਜੇ ਤੇ ਭਾਵੇਂ ਛੇ ਲੈ ਜੇ, ਇਹ ਮਾਲਕ ਦੇ ਹੱਥ ਚੀਜ਼ਾਂ ਇਹ।
ਠੀਕ ਆ ਵੀਰੇ। ਆ ਬਾਕੀ ਯਾਰ ਤਿੱਪਣ ਥਾਣਾ ਦੀ ਆਪਣੇ ਵੱਲੋਂ ਭਰੋਸੇਯੋਗ ਆ ਚੀਜ਼,
ਹਾਂਜੀ, ਇਹ ਬਿਲ ਬਿਲਕੁਲ ਮੋਗੇ ਵਰਗੀ ਵੀਰ ਆਪਾਂ ਵਰਾ ਗਿਆ, ਆਪਾਂ ਕੋ ਡੰਗ ਜਿਹੜਾ ਗੱਭਣ ਡੰਗਰਿਆ ਤਿੱਪ ਕੇ ਤਸੱਲੀ ਕਰਕੇ ਲਵਾਂਗੇ ਤੇ ਫੇਰ ਹੀ ਗਾੜੀ ਵੇਚਾਂਗੇ।
ਫੇਰ ਹੀ ਵੇਚਾਂਗੇ। ਪਹਿਲਾਂ ਤਾਂ ਤੁਹਾਡੀ ਸ਼ੈ ਆ, ਆਪਣੇ ਕਿੱਲੇ ਦੀ ਆਪਦੀ ਸ਼ੈ ਆ।
ਹਾਂਜੀ ਹਾਂਜੀ, ਜੇ ਆਪਾਂ ਪਿੱਛੋਂ, ਹਾਂਜੀ, ਕਿਉਂਕਿ ਵੀਰ ਜੀ ਆਪਾਂ ਪਿੱਛੇ ਪੈਸੇ ਗਿਣ ਕੇ ਦਿੱਤੇ ਆਪਦੇ ਘਰੋਂ ਤੇ ਫੇਰ ਡੰਗਰ ਲਿਆਂਦਾ, ਤੇ ਗਾੜੀ ਕੇਸ ਦੀ ਜੇਬ ਚੋਂ ਕਢਾਉਣੇ, ਅਗਲਾ ਪੂਰੀ ਤਸੱਲੀ ਕਰੂ ਫੇਰ ਨਿਕਲਦੇ ਆ।
ਬਸ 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 ਤਸੱਲੀ ਕਰੂਗਾ ਫਿਰ ਲੈ ਕੇ ਜਾਣੀ ਹੈ।
ਅਗਲੀ ਦੀ ਜੇਬ ਚੋਂ ਕਢਾਉਣੇ ਬੜੇ ਔਖੇ ਆ ਗਾੜੀ।
ਬੜੇ ਔਖੇ, ਬੜੇ ਔਖੇ ਆ।
ਹਾਂਜੀ ਹਾਂਜੀ, ਬਾਕੀ ਇਹ ਵੀ
ਲੈ ਵੀ ਇਹ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਦੂਜਾ ਸੂਆ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਰੰਗ ਬਾਜ ਆ ਕਰਮਾਂ ਵਾਲੀ ਪਿੰਡੇ ਦੀ, ਤੁਸੀਂ ਵੇਖੋਗੇ ਚਮਕ ਦਮਕ।
ਸੀਲ ਸੀਲ ਸਲੱਗ ਵੀਰੇ ਬਹੁਤ ਜ਼ਿਆਦੀ ਵਛੀ, ਬਹੁਤ ਜ਼ਿਆਦੀ, ਇਸ ਤਰ੍ਹਾਂ ਮਰਜ਼ੀ ਭਾਵੇਂ ਥੱਲੇ ਇਸ ਤਰ੍ਹਾਂ ਮਰਜ਼ੀ ਦੇਖ ਲੈ।
ਹਾਂ ਆਹ ਦੇਖੋ ਜੀ, ਸੋ ਥਣ ਹੱਥੀ ਮੁੱਠੀ ਵਾਲਾ, ਬਾਕੀ ਸਫਾਈ ਵਾਲਾ ਲੇਵਾ ਕਰਮ ਵਾਲੀ ਨੂੰ। ਚਾਰੇ ਥਣ ਚੰਗੀ ਸੋਹਣੀ ਵੰਡ ਵਿਰਲ, ਵੇਨ ਸਪੂਨਸ, ਬਾਕੀ ਨਾੜ ਮੋਟੀ ਮਿਲਕ, ਨਾੜ ਮੋਟੀ ਕਾਫੀ ਆ, ਦੋ ਪਾਸੇ ਤੁਹਾਨੂੰ ਦਿਖਾਈ ਦਊਗੀ। ਸੋ ਤਿਆਰੀ ਤੇ ਆ ਕਰਮ ਵਾਲੀ, ਪੰਜ ਲੈ ਜੇ ਚਾਰ ਲੈ ਜੇ, ਹਾਈਟ ਮੀਡੀਅਮ ਆ, ਬਾਕੀ ਬੇਲ ਬੂਲ ਦੀ ਚੰਗੀ ਸਪੈਸ਼ਲ। ਆਹ ਦੇਖੋ,
ਬਾਕੀ ਬਹੁਤ ਹੀ ਚੰਗੀ, ਜਿੱਥੇ ਡੱਕਾਂਗੇ ਉੱਥੇ ਖਲੋ ਵੱਛੀ।
ਹਾਂ ਲਓ ਵੀ ਠੀਕ ਆ ਜੀ। ਸੋ ਪੂਰੀ ਤਿਆਰੀ ਜਿਹੜੀ ਆ ਕਰਮ ਵਾਲੀ ਫੜੀ ਆਉਂਦੀ ਹੈ, ਠੀਕ ਆ ਜੀ। ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਥੱਲਿਓਂ ਬਲੈਡਰ ਵਾਂਗੂ ਜਿਹੜਾ ਬਿਲਕੁਲ ਲੇਵਾ ਬਣਾ ਦਊਗੀ। ਤਾਂ ਵੀ ਹਰਪ੍ਰੀਤ ਤੋਰਦੇ ਆ ਨੂੰ ਵੀਰ।
ਲਾਗੋਂ ਫੜ ਲਈ, ਡਰਦੀ ਆ ਵੱਛੀ।
ਲਓ ਜੀ ਕਰੋ ਚੈੱਕ, ਠੀਕ ਆ। ਥੋੜੀਆਂ ਝਾਂਜਰਾਂ ਝੁੰਝਰਾਂ ਪਾਈਆਂ ਪਸ਼ੂ ਥੋੜਾ ਜਿਹਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਝਾਂਜਰਾਂ ਪਈਆਂ ਕਰਕੇ ਨਾ ਡਰਦੀ ਆ ਵੀ ਪੈਰਾਂ 'ਚ ਕੀ ਪਾਤਾ ਇਹਨੇ, ਪਾਤੀਆਂ ਮੁੰਡੇ ਨੇ ਘਰੇ ਪਈਆਂ।
ਆਹ ਦੇਖੋ ਜੀ,
ਜਾਣਦੇ ਕੋਈ ਨਹੀਂ ਜਾਣਦੇ, ਵੈੜ ਕਾਦੀ ਨਾਗਣੀ ਆ।
ਨਾਗਣੀ ਨਾਗਣੀ ਕੇ ਘੋੜੀ ਵਾਂਗੂ ਕਰਮ ਵਾਲੀ ਦੀ ਦੌੜਾ, ਉਹ ਤਰ੍ਹਾਂ ਠੰਡੀ ਮਿੱਠੀ ਆ ਥੋੜਾ ਜਿਹਾ ਵੈਸੇ
ਆ ਸੀਲ ਸੂਲ ਬੜੀ ਆ, ਉਹ ਸਿਰਫ ਡਰਦੀ ਡਰਦੀ ਆ। ਹਾਂਜੀ, ਸੀਲ ਸਲੱਗ ਬੜੀ, ਇਹਨੇ ਵੀ ਸ਼ੁਕਰ ਸ਼ੱਕਰ ਨਹੀਂ ਗੀ।
ਨਹੀਂ ਗੱਲ ਹੀ ਕੋਈ ਨਹੀਂ ਕਿ, ਬਾਕੀ ਥਣ ਬੜਾ ਸਵਾਦੀ ਹੈ, ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਵੀਰੇ, ਤਿਆਰੀ ਤੇ ਆ ਗਈ ਨਾ ਵੀਰੇ, ਹਿਸਾਬ ਨਾਲ ਬਹਿਣ ਤੋਂ ਤੰਗ ਹੋ ਜੂ, ਵੈੜ ਬਹੁਤ ਜ਼ਿਆਦਾ ਬਣੂਗੀ।
ਪੂਰਾ ਖਬਰਦਾਰ
ਪੰਜ ਦਿਨ, ਹਾਂਜੀ ਪੰਜ ਦਿਨ ਵੀਰੇ ਦੇ ਰਹਿੰਦੇ ਸੂਣ ਦੇ ਵਿੱਚ ਅਜੇ ਉਹਨਾਂ ਦਾ।
ਨੇ, ਸਾਫ ਸੁਥਰੀ ਆ, ਬਹੁਤ ਵਧੀਆ। ਲਓ ਜੀ ਪੰਜ ਦਿਨ ਰਹਿੰਦੇ ਦੋਸਤੋ ਦੂਜਾ ਸੂਆ ਤੇ ਵੀਰ ਲਖਵਿੰਦਰ ਡਿਮਾਂਡ ਦੇਣ ਲੈਣ ਕੀ ਰਹੂਗਾ ਇਹਦਾ?
ਇਹ ਵੀ ਡਿਮਾਂਡ ਤੇ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ।
ਹਾਂ
ਹਾਂ ਨਾ ਸੱਠ ਹਜ਼ਾਰ ਦੀ ਵੱਛੀ ਦੇ ਦਈਏ,
ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦੇ ਦੇ, ਪਰ ਮਾਨ ਤਾਂ ਹੁੰਦਾ ਹੋਰ ਕਸਰ ਕੱਢ ਕੇ ਦੇ ਦਈਏ
ਕਿਉਂ ਵੀ ਨਾ ਪਚਵੰਜਾ ਹਜ਼ਾਰ ਦੀ ਵੱਛੀ ਦੇ ਦੂੰ ਮੈਂ।
ਪਚਵੰਜਾ ਦੀ।
ਆਹ
ਲਓ ਵੀ ਪਚਵੰਜਾ ਹਜ਼ਾਰ ਦੀ ਲਖਵਿੰਦਰ ਵੀਰਾਂ ਦਾ ਵੀ ਦੇ ਦਿਆਂਗੇ ਵੈੜ।
ਵੀਰੇ ਗੱਲ ਇਹ ਆ ਵੀ ਵੱਛੀ ਦੇ ਦੂੰ ਮੈਂ ਤਰਵੰਜਾ ਹਜ਼ਾਰ ਦੀ, ਤੇ ਕੋਈ ਵੀ ਭੈਣ ਭਰਾ ਪੰਜ ਚਾਰ ਹਜ਼ਾਰ ਦੇ ਚੱਕਰ 'ਚ ਨਾ ਪਵੇ, ਕਿਉਂਕਿ ਆਪਾਂ ਆਪਣਾ ਛੋੜ ਛਾੜ ਵਾਲੇ ਬੰਦੇ ਆ, ਤੇ ਤਰਵੰਜਾ ਹਜ਼ਾਰ ਦੀ ਵੱਛੀ ਦੇ ਦੂੰ ਮੈਂ, ਵੀਹ ਕਿਲੋ ਵਾਲੀ ਵੱਛੀ ਆ, ਜੇ ਕੋਈ ਭਰਾ ਭਰਾ ਸਾਂਭ ਲੇ ਦੇ।
ਆਹ ਆਹ ਹਾਂ ਹਾਂ ਲਓ ਵੀ ਅੱਜ ਐਂਡ ਤੋਂ ਐਂਡ ਜਿਹੜੀ ਹੈ ਤਰਵੰਜਾ ਹਜ਼ਾਰ ਦੀ ਮਿਲ ਜੂਗੀ। ਸੋ ਬਾਕੀ ਪੂਰਾ ਥਣ ਲੇਵਾ ਸਾਫ ਸੁਥਰਾ ਕਰਮ ਵਾਲੀ ਪਿੰਡੇ ਦੇ ਉੱਪਰੋਂ ਪੂਰੀ ਚਮਕ ਦਮਕਾ, ਠੀਕ ਆ। ਅੱਗੇ ਇੱਕ ਤੁਹਾਨੂੰ ਨੈਕਸਟ ਜਿਹੜੀ ਆਪਾਂ ਵੈੜ ਦਿਖਾਉਣੀ ਹੈ ਵੀ ਕ੍ਰਾਸ ਬਰੀਡ ਦੀ ਆ ਗਈ ਆ।
ਹਾਂਜੀ,
ਸੋ ਕਲਿੱਪ ਸਿੰਘ ਲੱਗਾ ਇਹਨੂੰ ਕਰਮ ਵਾਲੀ ਨੂੰ, ਇੱਕ ਹੀ ਝੁੰਗੀ ਵੇਖ ਭਾਵੇਂ ਕਹ ਲਓ ਭਾਵੇਂ ਕਲਿੱਪ ਸਿੰਘ।
ਇਹ ਆ ਇੱਕ ਇੱਕ ਸਾਈਡ ਇੱਕ ਸਾਈਡ ਤੇ ਹੈਗਾ, ਇੱਕ ਤੇ ਨਹੀਂ ਗਾ।
ਹਾਂ ਤੇ ਵੀਰ ਲਖਵਿੰਦਰ ਇਹ ਵੀ ਗੱਬਣ ਵੈੜ ਆ, ਕਿੰਨਵੇਂ ਸੂਬੇ ਸੁੰਦੀ ਹੈ ਅੱਗੇ?
ਇਹ ਵੀਰ ਜੀ ਦੂਜੇ ਸੂਏ ਆ, ਘਰ ਆਏ ਦੱਸੇ ਮੁਤਾਬਕ ਕਿਉਂ ਆਪਣੇ ਕੋਈ ਭਰਾ ਵੀਡੀਓ ਵੇਂਦਾ ਸੂਏ ਅਗਲਾ ਤੀਜੇ ਸੂਏ ਅਗਲਾ ਆਖੇ ਯਾਰ ਝੂਠ ਬੋਲਦਾ ਵਾ, ਪਰ ਜਦੋਂ ਆਪਾਂ ਲਿਆਂਦੀ ਆ ਜਾਂ ਕਿਸ ਤਰ੍ਹਾਂ ਜਿਹੜੇ ਘਰੋਂ ਲਿਆਂਦੀ ਆ ਆਪਾਂ ਉਹਨਾਂ ਦੂਜੇ ਸੂਏ ਦੱਸਿਆ।
ਦੂਜੇ, ਠੀਕ ਆ। ਹਾਂ ਉਹ ਤਰ੍ਹਾਂ ਠੰਡੀ ਧੀਰੀ, ਉਸ ਤਰ੍ਹਾਂ ਪੂਰੀ ਸੀਲ।
ਠੰਡੀ ਟੀ ਬਹੁਤ ਜ਼ਿਆਦਾ ਠੰਡੀ ਦੀ, ਇੱਥੇ ਟਿੱਪ ਕੇ ਲਿਆਂਦੀਆਂ ਵੀ ਕੋਈ ਲੱਤਾਂ ਲਥਾੜੀਆਂ ਕਮਾਲ ਨਹੀਂ ਕੰਮ।
ਠੀਕ ਆ। ਲਓ ਜੀ ਇਹ ਦੋਸਤੋ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਬਾਅਦ ਵਿੱਚ ਆਪਣੇ ਸੱਜਣ ਕੋਈ ਇਤਰਾਜ਼ ਨਾ ਕਰਨ ਵੀ ਕੋਈ ਹੱਥ ਫੇਰ ਕੇ ਨਹੀਂ ਵਿਖਾਇਆ ਜਾਂ ਕੋਈ ਤਸੱਲੀ ਨਹੀਂ ਕਰਾਈਗੀ।
ਹਾਂਜੀ ਹਾਂਜੀ
ਆ ਜਿੱਦਾਂ ਮਰਜ਼ੀ ਕੋਈ ਬੱਚਾ ਬੈਠ ਕੇ ਤਿੱਪੀ ਜਾਵੇ ਥੱਲੇ, ਠੀਕ ਆ ਜੀ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਗੱਲ ਨਹੀਂ। ਆ ਵੇਖੋ,
ਆਹ ਦੇਖੋ, ਸੋ ਜਿੱਦਾਂ ਮਰਜ਼ੀ ਲੱਤਾਂ ਨੂੰ ਟੱਚ ਕਰੀ ਚਲੋ, ਲੇਵੇ ਚੱਟੇ ਨੂੰ ਟੱਚ ਕਰੀ ਚਲੋ, ਚਾਰੇ ਥਾਣਾ ਕੋਈ ਫੂੜ ਛਾਂਕ ਨਹੀਂ ਗੀ। ਤੇ ਇਹ ਲਖਵਿੰਦਰ ਲੈ ਜੂ ਕਿੱਦਣ ਵੀਰੇ?
ਇਹ ਜਰਸੀ ਦਾ ਜਰਸੀ ਦਾ ਕਰਾਓ ਜਿਹਾ ਵੀਰੇ।
ਅਕ੍ਰੋਸ ਬਰੀਡ ਦੇ ਵਿੱਚ ਹੀ ਆ, ਦਿਨ ਲੈ ਜੂ ਹਫਤਾ ਹਨਾ।
ਹਾਂਜੀ ਹਾਂਜੀ, ਦਿਨ ਮੇਰੀ ਹਫਤਾ ਇਹਦਾ ਪੂਰਾ, ਕਿਉਂਕਿ ਇਹਦੇ ਸੱਤ ਤਰੀਕ ਨੂੰ ਦਿਨ ਆਖਿਆ, ਦੋ ਅੱਜ ਅਕਤੂਬਰ ਆ, ਤਕਰੀਬਨ ਸੱਤ ਦਿਨ ਬਾਕੀ ਆ।
ਲਓ ਜੀ ਇੱਕ ਹਫਤਾ, ਠੀਕ ਆ ਜੀ। ਲਓ ਜੀ ਕਰੋ ਚੈੱਕ, ਠੀਕ ਆ।
ਸੋ ਤੋਰੇ ਤਾਰੇ ਤੋਂ ਇੱਕ ਅੰਦਾਜ਼ਾ ਲੱਗ ਜੂਗਾ ਤੁਹਾਨੂੰ, ਬਿਲਕੁਲ ਨਰਮ ਤੋਰੇ ਦੇ ਵਿੱਚ ਆ, ਠੰਡੀ ਸੀਲ ਸਾਊ, ਠੀਕ ਆ ਜੀ। ਦੂਜਾ ਸੂਆ ਇਸ ਵੈੜ ਨੇ ਸੂਣਾ, ਸੋ ਦੇਣ ਹੀ ਦੇਣਾ ਕਰਮ ਵਾਲੀ, ਕੋਈ ਹਫਤਾ ਸੱਤ ਕੁ ਦਿਨ ਦਾ ਸਮਾਂ ਹਜੇ ਬਾਕੀ ਇਹਦਾ। ਹਾਂ ਨਹੀਂ ਗੱਲ ਹੀ ਕੋਈ ਨਹੀਂ ਕਿ ਹਾਂ ਹਾਂ ਨਹੀਂ ਚੰਗੀ ਖੁੱਲੂਗੀ ਥੱਲਿਓ, ਲੜਾ ਲੂੜਾ ਕਾਫੀ ਆ। ਬਾਕੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇਹਨੇ ਕਰਮ ਵਾਲੀ ਨੇ ਚੰਗੀ ਕਾਰਗੁਜ਼ਾਰੀ ਕਰਨ ਤੇ ਜੁੱਟੀ ਰਹਿਣਾ। ਬਾਕੀ ਓਵਰਆਲ ਇਹ ਸਟਰਕਚਰ ਹਾਈਟ ਮੀਡੀਅਮ ਦੇ ਵਿੱਚ ਆ। ਰੰਗ ਦੀ ਗੱਲ ਕਰੀਏ ਤੇ ਕਾਫੀ ਕਲਰ, ਬਲੈਕ, ਥੋੜਾ ਜਿਹਾ ਵਾਈਟ ਦਾ ਕੰਬੀਨੇਸ਼ਨ ਜਿਹਾ। ਬਾਕੀ ਥਣਾਂ ਦੀ ਕਰਮ ਵਾਲੀ ਸਾਫ ਸੁਥਰੀ ਆ। ਜਿਹੜੇ ਮੇਰੇ ਭਰਾ ਨੇ ਨਾਰਮਲੀ ਚਲੋ ਥੋੜੇ ਪੈਸੇ ਵੀ ਲਾਉਣੇ ਆ, ਜਾਇਜ਼ ਪੈਸੇ ਲਾਉਣੇ ਆ, ਛੋਟੀ ਬਰੀਡ ਭਾਲਦੇ ਹੋ, ਠੀਕ ਆ ਜੀ, ਤੇ ਕ੍ਰਾਸ ਬਰੀਡ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਵੀਰ ਲਖਵਿੰਦਰ, ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਤੇ ਮੁੱਲ ਰਾਜ ਸਾਹਿਬ ਭਾਵੇਂ ਕੋਈ ਪੰਜਾਹ ਆਖੇ ਪੰਤਾਲੀ ਆਖੇ, ਕਈ ਭੈਣ ਭਰਾ ਮੁੜ ਕੇ ਆਖਦੇ ਮੁੱਲ ਤੁਸੀਂ ਇੰਨਾ ਕਰਦੇ ਜੇ, ਮੁੱਲ ਨਹੀਂ ਆਪਾਂ ਕਰਦੇ।
ਹਾਂਜੀ,
ਹਾਂ ਨਾ ਸੈਂਤੀ ਹਜ਼ਾਰ ਦੀ ਵੱਛੀ ਦੇ ਦੂੰਗਾ, ਸੈਂਤੀ ਹਜ਼ਾਰ ਦੀ।
ਵੀ ਸੈਂਤੀ ਹਜ਼ਾਰ ਦੀ।
ਹਾਂ ਜੈਸ ਨੋ।
ਲਓ ਜੀ, ਸੈਂਤੀ ਹਜ਼ਾਰ ਦੀ ਇਹ ਯੈਸ ਨੋ ਮਿਲ ਜੂਗੀ, ਠੀਕ ਆ। ਬਾਕੀ ਖਲਾਰ ਖਲੂਰ ਲੇਵੇ ਦਾ ਕਾਫੀ ਆ, ਆਹ ਦੇਖੋ।
ਬਹੁਤ ਜ਼ਿਆਦਾ ਕਰੂਗੀ ਵੀਰ, ਚੰਗੀ ਬਣੂਗੀ ਸਾਰੀ ਵੱਛੀ।
ਸੋ ਸਭ ਤੋਂ ਮੇਨ ਗੱਲ ਆ ਵੀ ਕਰਮਾਂ ਵਾਲੀ, ਠੀਕ ਆ ਜੀ, ਐ ਠੰਡੀ ਮਿੱਠੀ ਆ, ਨਹੀਂ ਚੰਗੀ ਆ, ਠੀਕ ਆ ਜੀ।
ਥਣ ਮਾਨੇ ਦੀ ਬਹੁਤ ਚੰਗੀ ਸਾਫ ਨਿਕਲੂਗੀ ਵੱਛੀ ਬਹੁਤ ਜ਼ਿਆਦਾ। ਹਾਂਜੀ, ਮਿੱਠੀ ਮੁੱਠੀ ਠੰਡੀ ਠੁੰਡੀ ਬੜੀ ਆ। ਹਾਂਜੀ, ਸੈਂਤੀ ਦੀ ਜੈਸ ਨੋ ਦੇ ਦਾਂਗੇ ਵੀਰ ਜੀ, ਉਹ ਪਤਲੀ ਕਮਾਈ ਨਾਲ ਦੇ ਦਾਂਗੇ ਆਪਾਂ।
ਵੀ ਸੈਂਤੀ ਹਜ਼ਾਰ ਦੀ ਯੈਸ ਨੋ ਹੀ ਹਨਾ, ਠੀਕ ਹੈ ਭਰਾ।
ਹੁਣ ਦੁਸਹਿਰਾ ਵੀ ਆਖਿਆ ਤੇ ਗਾੜੀ ਛਿੱਲ ਵੀ ਨਹੀਂ ਲਾਉਣੀ, ਉਹ ਕੰਮ ਕਰਨਾ ਜੀ, ਦਿਨ ਤਿਉਹਾਰ ਆਇਆ।
ਆ ਨਹੀਂ ਨਹੀਂ ਚਲੋ ਦਿਨ ਤਿਉਹਾਰ ਆਇਆ ਵੀਰੇ।
ਚਲੋ ਯਾਰੀ ਵੀਰ ਜੀ ਵੀਡੀਓ ਪਾਈ ਦੀ, ਕਈ ਬੰਦੇ ਪੰਜ ਸੌ ਹੀ ਛਡਾਉਂਦੇ ਆ ਤੇ ਪੰਜ ਸੌ ਛੱਡ ਦੋ ਬਸ ਠੀਕ ਆ।
ਹਾਂ ਮੁੜ ਕੇ ਆ ਠੀਕ ਆ।
ਤੇ ਆਖੀ ਦਾ ਠੀਕ ਆ ਭਰਾਵਾ ਤੁਸੀਂ ਆ ਜਾਓ, ਕੋਈ ਨਹੀਂ ਗੱਡੀ ਦਾ ਕਿਰਾਇਆ ਵੀ ਦੇਵਾਂਗੇ।
ਆ ਬੰਦਾ ਜੁੜ ਜਾਂਦਾ, ਪਤਾ ਨਹੀਂ ਕੱਲ ਨੂੰ ਕਿਤੇ ਦਸ ਡੰਗਰ ਨਹੀਂ ਲੈ ਜਾਣੇ ਉਹਨੇ।
ਬਿਲਕੁਲ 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 ਵੀਰ ਜੀ।
ਇਸ ਤੋਂ ਬਾਅਦ ਹੈ ਘਰਪ੍ਰੀਤ ਗੱਬਣ ਮੱਝ।
ਹਾਂਜੀ, ਬੜੀ ਸੀਗਲ ਲੱਗ ਵੀਰ ਮੱਝ ਹੈ ਇਹ ਵੀਰ ਜੀ।
ਲਖਵਿੰਦਰ ਬਾਈ, ਸੂਬਿਆਂ ਦੇ ਵਿੱਚ ਕਿਵੇਂ ਮੱਝ?
ਉਹਨਾਂ ਬੰਦਿਆਂ ਘਰਾਂ ਦੂਜੇ ਦੱਸਿਆ, ਪਰ ਮੈਂ ਇਹਨੂੰ ਤੀਜੇ ਤੱਕਦਾ, ਕੋਈ ਭੈਣ ਭਰਾ ਮੈਨੂੰ ਜ਼ਿਆਦੀ ਪਰਖ ਕਰਨ ਵਾਲਾ ਆ ਕੇ ਕਰ ਸਕਦਾ।
ਦੂਜਾ ਸੂਆ, ਉਹ ਤੀਜੇ ਮੰਨ ਕੇ ਲੈ ਜੇ ਹੈ। ਹਾਂ ਲਓ ਵੀ ਕੋਈ ਤੀਜੇ ਅੰਗ ਕੇ ਸੌਦਾ ਕਰ ਲੇ।
ਹਾਂਜੀ,
ਮੱਝ ਚੰਗੀ ਆ ਬਿਲਕੁਲ, ਪੁੜੇ ਪੁੜੇ ਨਵਾਈ ਆਉਂਦੀ ਆ ਕਰਮ ਵਾਲੀ। ਲੈ ਜੇ ਤਾਂ ਕੱਢ ਜਾ ਦੋ ਚਾਰ ਦਿਨ।
ਕੱਢ ਜੇ ਤੇ ਸੰਗਲ ਦਿਖਾਉਣੀ
ਲਓ ਵੀ ਚਾਰ ਪੰਜ ਦਿਨ ਲੈ ਜੂਗੀ। ਬਾਕੀ ਥੱਲਿਓਂ ਬੈਕ ਸਾਈਡ ਤੋਂ ਵਿਖਾਉਣੇ ਆ ਵੀ ਆਹ ਵੇਖੋ ਜਲਵਾ। ਆਰਡਰ ਉਡਰ ਦੀ ਕਰਮ ਵਾਲੀ ਬਹੁਤ ਹੀ ਸਾਫ ਸੁਥਰੀ ਆ, ਜਿੱਥੋਂ ਹੁਣ ਆਪਾਂ ਮੌਕੇ ਤੇ ਖੜ ਕੇ ਦੇਖ ਰਹੇ ਆ। ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਮੋਟੇ ਤੌਰ ਤੇ ਦਿਖਾ ਦਈਏ, ਥਣ ਬਹੁਤ ਵਧੀਆ ਲੱਗਾ, ਦੋਹਰਾ ਥਣ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼, ਮੋਟੀ ਨਾੜ ਮਿਲਕ, ਤੇ ਇਹ ਸਟਰਕਚਰ ਬਿਲਕੁਲ ਪਤਲਾ ਪਿੰਡਾ। ਸੋ ਬਾਹਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ। ਤੇ ਬਾਕੀ ਆਹ ਪਿੱਠ ਪੁੜਾ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਵਜਨ ਲੋਡ ਪੂਰਾ ਥਲਕ ਥਲਕੀ ਕਰਦੀ ਆ। ਸੂਆ ਤੀਜਾ ਮੰਨ ਕੇ ਤੁਸੀਂ ਲੈ ਜਾ ਜੇ, ਠੀਕ ਆ ਜੀ। ਬੇਸ਼ੱਕ ਅੱਗੋਂ ਜਿੱਥੋਂ ਵੀ ਚਲੋ ਕਿਸੇ ਕਿਸਾਨ ਫਾਰਮਰ ਨੇ ਦਿੱਤੀ ਆ ਘਰੋਂ, ਅਗਲੇ ਨੇ ਦੂਜੇ ਕਹਿ ਕੇ ਦਿੱਤੀ ਆ, ਕੋਈ ਤੀਜੇ ਮੰਨ ਕੇ ਲੈ ਜੇ।
ਲੋਹੀ ਲੋਹੀ ਝੋਟੀ ਹੈ ਵੀਰ, ਲੋਹੀ ਦਾ ਅੰਗ ਹੈ ਝੋਟੀ ਲੋਹੀ।
ਆ ਲੋਹੀ ਅੰਗ ਪੱਖ ਦੇ ਵਿੱਚ ਆ।
ਹਾਂਜੀ,
ਬਾਕੀ ਉੱਤੋਂ ਵੇਖੋਗੇ ਪਿੰਡੇ ਦੀ ਜਾਂ ਕੰਬਲੀ ਕੁੰਬਲੀ ਜਿਹੜੀ ਭਾ ਮਾਰਦੀ ਪਈ ਲੋਹੇ ਲੋਹੇਪਣ ਦੀ। ਫੇਸ ਕੁਆਲਿਟੀ ਬਿਲਕੁਲ ਸਿੰਗ ਗੁਲਾਈ ਦੇ ਵਿੱਚ ਆ, ਫੱਬ ਦਾ ਸਿੰਗ ਲੱਗਾ ਇਹਨੂੰ ਕਰਮ ਵਾਲੀ ਨੂੰ। ਤੇ ਤਿਆਰੀ ਤਕਰੀਬਨ ਲੈ ਜੂਗੀ ਪੰਜ ਲੈ ਜੇ ਚਾਰ ਲੈ ਜੇ, ਇੰਨੇ ਕੁ ਦਿਨਾਂ ਦੇ ਵਿੱਚ ਆਈ ਖਲੋਤੀ ਆ। ਆ ਸੋ ਨਾਲ ਦੀ ਨਾਲ ਅੱਜ ਦੁਸ਼ਹਿਰੇ ਦਾ ਆਫਰ ਦੇ ਨਾਲ ਦੀ ਨਾਲ ਅੱਗੇ ਦੀਵਾਲੀ ਆ ਰਹੀ ਆ, ਤੇ ਦੀਵਾਲੀ ਦੇ ਬਿਲਕੁਲ ਜਿਹੜੇ ਦੋਸਤੋ ਚੰਗੇ ਬਿਲਕੁਲ ਤਿਉਹਾਰ ਤੇ ਸ਼ੁਭ ਅਵਸਰ ਤੇ ਮੇਰਾ ਭਰਾ ਕੋਈ ਇਹੋ ਜਿਹਾ ਜਾਨਵਰ ਲੈ ਕੇ ਜਾਵੇ, ਚੰਗੀ ਮੱਝ,
ਲੈ ਜਾ,
ਪੂਰੀਆਂ ਸਫਾਈਆਂ ਕਰਮ ਵਾਲੀ ਦੇ ਵਿੱਚ, ਠੀਕ ਆ ਜੀ। ਸੋ ਪਿੰਡੇ ਤੋਂ ਜੇਕਰ ਗੱਲ ਕਰੀਏ, ਪਿੱਠ ਪੁੜੇ ਤੋਂ ਗੱਲ ਕਰੀਏ, ਆਹ ਵੇਖੋ ਜੀ।
ਬਹੁਤ ਚੰਗਾ ਸਾਰਾ ਕੁਝ ਵੀਰ। ਥਣਾ ਥਣਾ ਦਾ ਸਾਈਜ਼ ਵੇਖ ਕਿੱਡਾ ਸੋਹਣਾ ਮੱਝ ਦਾ।
ਹਾਂ, ਆਹ ਦੇਖੋ ਜੀ, ਪੱਧਰੀ ਇੱਕ ਸਾਰ ਬੈਕ ਸਾਈਡ ਤੋਂ, ਠੀਕ ਆ ਜੀ। ਹਾਂ, ਲਓ ਜੀ, ਠੀਕ ਆ ਜੀ। ਨਹੀਂ ਚੰਗੀ ਆ, ਜਿੰਨੀ ਵੀ ਆ ਮੱਝ ਚੰਗੀ ਆ, ਠੀਕ ਆ। ਤੇ ਬਾਕੀ ਦੁੱਧ ਦੀ ਥਾਂ ਕਰਮ ਵਾਲੀਆਂ ਦੁੱਧ ਤਾਂ ਚਵਾਉਣਾ ਹੀ ਚਵਾਉਣਾ, ਭਾਵੇਂ ਇਹ ਤੋਂ ਮੇਰਾ ਵੀਰ ਚੰਗੀ ਸੇਵਾ ਕਰਕੇ ਗਿਆਰਾਂ ਚੋਲੇ ਬਾਰਾਂ ਚੋਲੇ।
ਦੁੱਧ ਰਾਸਾਂ ਚਲੋ ਭਾਵੇਂ ਕੋਈ ਬਾਰਾਂ ਕਿਲੋ ਦਾ ਘਰ ਵਾਲੇ ਆਖਿਆ, ਪਰ ਮੈਂ ਨਹੀਂ ਬਾਰਾਂ ਆਂਦਾ, ਮੈਂ ਇਹਨੂੰ ਦਸ ਕਿਲੋ ਮੰਨਦਾ ਵੀ ਏਡੀ ਝੋਟੀ ਦਸ ਕਿਲੋ ਦੁੱਧ ਆਰਾਮ ਨਾਲ ਠੰਡਾ ਕਰਕੇ ਚਵਾ ਦੂਗੀ।
ਹਾਂ, ਦਸ ਕਿਲੋ ਦੇ ਦੇ ਵੀਰ, ਦਸ ਕਿਲੋ ਦੁੱਧ ਭਾਂਡੇ 'ਚ ਜਦੋਂ ਪੈਂਦਾ ਤੇ ਪਤਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ, ਕਿਉਂਕਿ ਆਪਾਂ ਇੱਥੇ ਵੀਰ ਤੇਰਾਂ ਚੌਦਾਂ ਪੰਦਰਾਂ ਆਖੀ ਜਾਈਏ, ਮੁੜ ਕੇ ਉੱਥੇ ਅਗਲਾ ਕਮੈਂਟ ਕਰੇ ਉਹ ਯਾਰ ਇਹ ਇੰਨੇ ਵਾਲੀ ਨਹੀਂ ਫਲਾਨੀ ਢੀਂਗੜੀ ਆ।
ਆ
ਬਾਕੀ ਵੀਰ ਜੀ ਜਦੋਂ ਬਣੂਗੀ ਉਦੋਂ ਤਾਂ ਆਖੂਗੀ ਪੰਦਰਾਂ ਕਿਲੋ ਹੀ ਚਵਾਊਗੀ।
ਤੇ
ਹਾਂ ਹਾਂ,
ਬਣਨੀ ਬਹੁਤ ਜ਼ਿਆਦੀ ਆ।
ਨਹੀਂ ਨਹੀਂ ਪੂਰਾ ਕੇ ਹੈ ਬਲੈਡਰ ਬੰਨ ਲੂ ਕਰਮ ਵਾਲੀ।
ਹਾਂਜੀ ਹਾਂਜੀ, ਬਾਕੀ ਮੈਂ ਦਸ ਗਿਆਰਾਂ ਕਿਲੋ ਮੰਨਦਾ, ਦਸ ਗਿਆਰਾਂ ਕਿਲੋ ਚੰਗਾ ਦੁੱਧ ਮੱਝ ਆਰਾਮ ਨਾਲ।
ਨਹੀਂ ਬਾਹਲਾ ਚੰਗਾ ਸਫਾਈ ਵਾਲਾ ਲੇਵਾ ਲੱਗਾ, ਠੀਕ ਆ ਜੀ।
ਹਾਂਜੀ ਸਫਾ ਹਾਂਜੀ ਹਾਂਜੀ, ਸਫਾਈ ਸਫੂਈ ਬੜੀ ਝੋਟੀ ਨੂੰ।
ਸਫਾਈ ਪੂਰੀ ਆ, ਸਫਾਈ ਵਾਲੇ ਬੰਨੇ ਕੋਈ ਦੋ ਰਾਇ ਨਹੀਂ ਗੀਆਂ।
ਹਾਂਜੀ ਹਾਂਜੀ,
ਤੇ ਇਹ ਲਖਵਿੰਦਰ ਵੀਰ ਦੇ ਦਈਏ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ ਅੱਜ?
ਇਹ ਵੀਰ ਜਿੱਡੀ ਝੋਟੀ ਸਫਾਈਆਂ ਸਫੂਈਆਂ ਵਾਲੀ ਝੋਟੀ ਦਾ ਦੀ ਲੱਖ ਲੱਖ ਹੀ ਕਰੋ, ਪਰ ਆਪਾਂ ਨਹੀਂ ਲੱਖ ਵੀ ਨਹੀਂ ਕਰਨਾ, ਆਪਾਂ ਪਚਾਨਵੇਂ ਨਹੀਂ ਕਰਨਾ, ਨੱਬੇ ਵੀ ਨਹੀਂ ਕਰਨਾ, ਹਾਂ ਨਾ ਅਠਾਸੀ ਹਜ਼ਾਰ ਦੀ ਝੋਟੀ ਦੇ ਦੂੰਗਾ।
ਆ ਕਰ ਲਓ ਫਿਰ। ਹਾਂ, ਅਠਾਸੀ ਹਜ਼ਾਰ ਦੀ,
ਇੱਕ ਹਜ਼ਾਰ ਉਹਦੇ ਚੋਂ ਫੇਰ ਦੁਸਹਿਰੇ ਦਾ ਕਰਕੇ ਛੁੱਟੀ ਕਰ ਦੂੰਗਾ, ਸਤਾਸੀ ਹਜ਼ਾਰ ਦੀ ਝੋਟੀ ਦੇ ਦੂੰਗਾ।
ਆ ਸਤਾਸੀ ਹਜ਼ਾਰ ਦੀ,
ਹਾਂਜੀ ਹਾਂ ਨਾ ਹੀ
ਵੇਖ ਲਾ।
ਮੈਂ ਨਾ ਪੂਰਾ ਫੁੱਲ ਇਥੇ ਪਤਲੇ ਕੰਮ ਨੇ ਦੇ ਦੇਣੀ ਆ, ਇੱਕ ਹਜ਼ਾਰ ਹੋਰ ਛੱਡ ਦੂੰ ਰਾਸਿਆ ਜੇ ਤੂੰ ਫਿਰ ਚਾਹ ਕਰਦਾ ਤਾਂ ਹੈ ਛਿਆਸੀ ਹਜ਼ਾਰ ਦੀ ਦੇ ਦੂੰਗਾ।
ਚਲੋ ਗਾਂ ਦੀਵਾਲੀ ਆਉਂਦੀ, ਗਾਂ ਦੀਵਾਲੀ ਦਾ ਵੀ ਰੱਖ ਲਈ। ਛਿਆਸੀ ਹਜ਼ਾਰ ਦੀ,
ਛਿਆਸੀ ਹਜ਼ਾਰ ਚ ਵੀਰ ਜੀ ਛੋਟ ਦੋ ਸੌ ਰੁਪਇਆ ਕਰਾਂਗੇ ਆਪਾਂ,
ਬਾਕੀ ਵੀਰ ਮੇਰਾ ਨਾ, ਬਾਕੀ ਨਾ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੋਈ ਭਰਾ ਜਿਹੜਾ ਕਈ ਵਾਰੀ ਫੋਨ
ਚਲ ਖੁਸ਼ੀ ਨਾ ਕਰਦੀ ਹੈ।
ਜ਼ਿਆਦਾ ਲੰਮਾ ਨਾ ਖਿੱਚੋ।
ਲਾਉਂਦੇ ਆ ਵੀ ਪੰਜ ਹਜ਼ਾਰ ਛੱਡ ਦੋ ਜਾਂ ਚਾਰ ਛੱਡ ਦੋ, ਵੀਰ ਆਪਾਂ ਇੰਨੀ ਕਮਾਈ ਵਾਲੇ ਨਹੀਂਗੇ, ਆਪਾਂ ਥੋੜਾ ਜਿਹਾ ਪਤਲੇ ਕੰਮ ਦਾ ਡੰਗਰ ਦੇਈ ਜਾਣੇ ਆ ਤੇ ਇੰਨੇ ਕੀ ਕੰਮ ਪੰਜ ਸੱਤ ਸੌ ਹਜ਼ਾਰ ਛੱਡੂਗਾ, ਵੱਧ ਤੋਂ ਵੱਧ ਪੰਜ ਸੱਤ ਸੌ ਹਜ਼ਾਰ ਇੰਨੇ ਕੁ ਦਾ।
ਠੀਕ ਆ। ਲਓ ਵੀ ਇਹ ਅੱਜ ਛਿਆਸੀ ਹਜ਼ਾਰ ਦੀ ਦੋਸਤੋ, ਛਿਆਸੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲ ਜਾਣੀ ਆ।
ਹਾਂਜੀ,
ਬਾਕੀ ਚੌਂ ਕੰਨੀਆਂ ਤੋਂ ਕਰਮ ਵਾਲੀ ਵਿਖਾਤੀ ਆ, ਸਫਾਈ ਵਾਲਾ ਹਵਾਨਾ ਲੇਵਾ। ਬਾਕੀ ਮੇਰੇ ਭਰਾਵਾਂ ਨੇ ਚਲੋ ਨਿਗਾਹ ਦੇ ਵਿੱਚ ਜਦੋਂ ਪੈਣੀ ਆ ਤੁਹਾਡੇ ਨਹੀਂ, ਜੰਪਲ ਵੀ ਪੂਰਾ ਪੁੱਠਾ ਪਾਠਾ ਬੜਾ ਚਗਾਠਾ ਚੌੜਾ ਲੱਗਾ ਕਰਮ ਵਾਲੀ।
ਚੰਮੀ ਬੜੀ ਪੂਰੀ ਫੁੱਲ ਵੀਰ ਜੀ।
ਇਹ ਦੋਸਤੋ ਅੱਜ ਲਖਵਿੰਦਰ ਵੀਰ ਦੇ ਕੋਲ ਜਿਹੜੇ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਤੇ ਆ, ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ।
ਨੇ ਆਪਾਂ
ਇੱਧਰ ਤਿੰਨ ਵਹਿੜਾਂ ਤੁਹਾਨੂੰ ਆਪਾਂ ਦਿਖਾਤੀਆਂ ਨੇ ਤੇ ਇੱਕ ਜਿਹੜੀ ਉਹ ਮੱਝ ਝੋਟੀ ਆਪਾਂ ਦਿਖਾਈ ਆ। ਸੋ ਪਸ਼ੂ ਚੰਗੇ ਆ ਸਾਰੇ, ਠੀਕ ਆ ਜੀ। ਸੋ ਜਿਹੜੇ ਜਿਹੜੇ ਭਰਾ ਦੇ ਜਿਹੜਾ ਵੱਤਰ ਆਊਗਾ ਪਸ਼ੂ, ਉਹਦੀ ਤੁਸੀਂ ਡਿਟੇਲ ਗੱਲਬਾਤ ਕਰ ਲਿਆ ਜੇ। ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਲਖਵਿੰਦਰ ਇੱਕ ਨੰਬਰ ਵੀਰ ਕਰ ਦਿਓ ਸਾਂਝਾ।
ਨੰਬਰ ਵੀਰ ਜੀ ਉਹੀ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਠੀਕ ਆ ਭਰਾ।
ਹਾਂਜੀ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਹਾਂ ਦੋਸਤੋ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।